ਆ ਗਏ ਆਪਾਂ ਘਰੇ ਤੇ ਸ਼ਾਪਿੰਗ ਕਰਿਆ ਇਹ ਤੇ ਦੋ ਦਿਨਾਂ ਤੋਂ ਮੁੜੇ ਆਪਾਂ ਰਾਜਪੁਰੇ ਤੋਂ। ਤੇ ਇੱਧਰ ਵੇਖੋ ਯਾਰ, ਵਾਲ ਵੀ ਕਿੰਨੇ ਚਿੱਟੇ ਹੋ ਗਏ। ਤੇ ਇਹ ਵੀ ਕਰਾਂਗੇ ਵਿਆਹ ਤੋਂ ਪਹਿਲਾਂ ਪਹਿਲਾਂ ਠੀਕ, ਕਾਲੇ ਕਰਾਂਗੇ ਇਹਨਾਂ ਨੂੰ ਵੀ। ਤੇ ਆਪਾਂ ਬਹੁਤ ਸਾਰੀ ਸ਼ਾਪਿੰਗ ਕਰੀ ਜੀ ਤੇ ਦੋ ਦਿਨ ਹੋ ਗਏ ਸੀਗੇ ਉੱਥੇ ਰਾਜਪੁਰੇ ਗਿਆ ਹੋਇਆਂ ਨੂੰ। ਪਹਿਲਾਂ ਮੈਂ ਥੋੜਾ ਜਿਹਾ ਫੇਸ਼ੀਅਲ ਦਾ ਕਰਵਾਇਆ ਸੀਗਾ ਤੇ ਬਾਕੀ ਸ਼ਾਪਿੰਗ ਕਰਨ ਤੇ ਟਾਈਮ ਲੱਗ ਗਿਆ। ਤੇ ਇੱਧਰ ਆ ਪਿਆ ਸਾਡਾ ਏਕਮ, ਖੇਡ ਰਿਹਾ ਗਾ। ਤੇ ਇੱਧਰ ਏਕਮ ਦੇ ਪਾਪਾ ਜੀ ਤੇ ਆ ਕੇ ਰੈਸਟ ਕਰ ਰਹੇ ਸੀਗੇ। ਤੇ ਇੱਧਰ ਸਾਡੀ ਮਹਾਨ ਹਸਤੀ ਆ ਫਿਰਦੀ। ਦਿਖਾਉਣੀ ਹੈ ਜੀ ਸਾਰਾ ਸਮਾਨ ਜਿਹੜੀ ਸ਼ਾਪਿੰਗ ਕਰੀ ਆਪਾਂ ਨੇ, ਵਾਧੂ ਸਾਰੀ ਸ਼ਾਪਿੰਗ ਕਰੀ ਹੈ। ਤੇ ਕੱਪੜੇ ਕੁੱਪੜੇ, ਬੂਟ, ਜੁੱਤੀਆਂ ਸਾਰਾ ਕੁਝ ਦਿਖਾਉਂਗੀ ਤੁਹਾਨੂੰ ਮੈਂ। ਤੇ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਮੇਰੀ ਸ਼ਾਪਿੰਗ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਸਾਰਾ ਸਮਾਨ ਦਿਖਾਉਂਗੀ A to Z। ਤਾਂ ਕਰਕੇ ਸਾਨੂੰ ਜ਼ਿਆਦਾ ਟਾਈਮ ਲੱਗ ਗਿਆ ਮਾਰਕੀਟ 'ਚ, ਦੋ ਦਿਨ ਲੱਗ ਗਏ ਸਮਾਨ ਖਰੀਦਣ ਤੇ। ਤੇ ਬਾਕੀ ਜਦੋਂ ਸਮਾਨ ਖਰੀਦਣ ਲੱਗ ਜਾਈਏ ਥੋੜਾ ਥੋੜਾ ਕਰਕੇ ਮਸਾਂ ਹੀ ਪਸੰਦ ਆਉਂਦਾ ਗਾ ਦੁਕਾਨਾਂ ਤੋਂ। ਤੇ ਤੇ ਇੱਧਰ ਏਕਮ ਖੁਸ਼ ਹੋ ਰਿਹਾ, ਕਹਿੰਦਾ ਮੇਰੀ ਮੰਮਾ ਸਮਾਨ ਦਿਖਾਊਗੀ ਸਾਰੇ ਕੱਪੜੇ ਕੁੱਪੜੇ ਸਾਡਾ, ਕਹਿੰਦਾ ਸੋਹਣੇ ਸੋਹਣੇ ਸੈੱਟ, ਸਾਡੇ ਸੋਹਣੇ ਸੋਹਣੇ ਸੈੱਟ ਦਿਖਾਊਗੀ ਮੰਮਾ ਸਾਰਿਆਂ ਨੂੰ, ਹਨਾ ਏਕਮ?
ਦੇਖੋ ਬਾਬਾ ਜੀਜੀ ਫੇਰ ਗਿਆ ਮੈਨੂੰ ਬਾਬਾ।
ਏਕਮ ਏਕਮ ਵਰਗਿਆਂ ਨੇ ਬਹੁਤ ਪਰੇਸ਼ਾਨ ਕੀਤਾ ਸਾਨੂੰ ਮਾਰਕੀਟ 'ਚ, ਬਹੁਤ ਜ਼ਿਆਦਾ, ਤੇ ਬਹੁਤ ਪਰੇਸ਼ਾਨ ਕੀਤਾ ਏਕਮ ਵਰਗਿਆਂ ਨੇ ਸਾਨੂੰ ਤੇ ਉਧਰੋਂ ਫਤਿਹ ਨੇ, ਤੇ ਤਾਂ ਕਰਕੇ ਸਾਨੂੰ ਬਹੁਤ ਟਾਈਮ ਲੱਗ ਗਿਆ ਬਾਜ਼ਾਰ 'ਚ ਸਮਾਨ ਖਰੀਦਣ ਤੇ।
ਦੇਖੋ ਜੀਜੀ ਫੇਰ ਗਿਆ ਬਾਬਾ। ਦੇਖੋ ਕੋਈ ਆ ਜੀਜੀ ਮੈਨੂੰ। ਬਾਬਾ ਜੀਜੀ ਕੋਈ ਆ ਮੈਨੂੰ। ਪਾਪਾ, ਬਾਬਾ ਦੇਖੋ ਜੀਜੀ ਆ ਕਰ ਲਿਆ।
ਤੇ ਹੌਲੀ ਹੌਲੀ ਸਮਾਨ ਖਰੀਦਿਆ ਆਪਾਂ ਨੇ, ਵਿਆਹ ਦੀ ਸ਼ਾਪਿੰਗ ਤਾਂ ਹੌਲੀ ਹੌਲੀ ਹੁੰਦੀ ਹੈਗੀ ਤੇ ਬਾਰ-ਬਾਰ ਜਾਇਆ ਵੀ ਨਹੀਂ ਜਾਂਦਾ ਬਾਜ਼ਾਰ, ਤੇ ਇਸ ਕਰਕੇ ਫਿਰ ਆਪਾਂ ਉੱਥੇ ਹੀ ਰਹਿ ਪਏ ਸੀਗੇ ਮਾਮਾ ਜੀ ਕੇ ਘਰ ਹੀ, ਦੋ ਰਾਤਾਂ ਉੱਥੇ ਹੀ ਰੁਕਣਾ ਪਿਆ।
ਜੀਜੀ ਨੇ ਚਿੱਟਾ ਪਾ ਕੇ ਪਤਾ ਇਹ ਬਾਜੀ
ਤੇ ਹੁਣ ਮੈਂ ਤੁਹਾਨੂੰ ਦਿਖਾਉਂਗੀ ਸਾਰਾ ਸਮਾਨ। ਤੇ ਇਧਰ ਫਤਿਹ ਨੂੰ ਪਕੌੜਿਆਂ ਦੀ ਕਾਹਲ ਹੋਈ ਪਈ ਹੈ, ਪਕੌੜੇ ਇਹ ਚ ਲਿਫਾਫੇ 'ਚ। ਕੁਛ ਕੁ ਉੱਥੇ ਖਾ ਲਏ ਸੀ ਚਾਹ ਨਾਲ ਹੋਟਲ ਤੇ ਬਹਿ ਕੇ, ਤੇ ਆਉਂਦੇ ਹੋਇਆਂ ਨੇ ਖਾਦੇ ਸੀ ਇਹ, ਬਾਕੀ ਨਾਲ ਲੈ ਆਏ ਸੀ ਪਨੀਰ ਦੇ ਪਕੌੜੇ।
ਕਾਹਦੇ ਪਨੀਰ ਦੇ ਪਕੌੜੇ? ਪਨੀਰ ਦੇ ਪਕੌੜੇ। ਕਾਹਦੇ ਪਕੌੜੇ ਆ?
ਜੀ ਕੋਈ।
ਖੀਰ।
ਖੋਲ ਕੇ ਖਾ ਲਾ,
ਹਾਂ ਕੋਕੇ ਕਾਲਨੀ।
ਭੁੱਖ ਲੱਗੀ ਤੈਨੂੰ
ਹਾਂ ਪਗਲਾ ਕੀਆ ਮੈਨੂੰ ਬਾਬਾ ਕੋ।
ਹੈਂ? ਤੇ ਚਲੋ ਜੀ ਹੁਣ ਆਪਾਂ ਦਿਖਾਉਣੇ ਆ ਤੁਹਾਨੂੰ ਸਾਰਾ ਸਮਾਨ। ਲੋ ਜੀ ਹੁਣ ਆਪਾਂ ਦਿਖਾਉਣੇ ਆ ਤੁਹਾਨੂੰ ਮੇਰਾ ਸਮਾਨ ਸਾਰਾ ਸ਼ਾਪਿੰਗ ਦਾ, ਇਹ ਵੇਖੋ। ਤੇ ਹੁਣ ਤੁਹਾਨੂੰ ਕੱਲਾ ਕੱਲਾ ਸਮਾਨ ਦਿਖਾਉਂਗੀ ਸਾਰਾ। ਇਹ ਸਾਰਿਆਂ ਤੋਂ ਪਹਿਲਾਂ ਤਾਂ ਮੇਰੀ ਜੁੱਤੀ ਦੇਖੋ ਤੁਸੀਂ, ਇਹ ਇਹਦਾ ਟ੍ਰੈਂਡ ਹੈਗਾ ਤੇ ਇਹ ਮੈਂ ਜੁੱਤੀ ਲੈ ਕੇ ਆਈ ਹਾਂ ਤੇ ਵਿੱਚੋਂ ਵੀ ਇਹ ਬਹੁਤ ਸੌਫਟ ਸੌਫਟ ਹੈਗੀ, ਇਹ ਗੁੱਦ ਜਿਹੀ ਵਾਲੀ ਤੇ ਵਧੀਆ ਵਾਲੀ ਜੁੱਤੀ ਹੈ। ਇਹ ਮਹਿੰਗੀ ਦਿੱਤੀ ਹੈ ਇਹ। ਤੇ ਇਹ ਵੀ ਮੇਰੇ ਮਹਿੰਗੇ ਦਿੱਤੇ ਹੈਗੇ ਆ ਸੈਂਡਲ, ਇਹ ਵਾਲੇ ਦੇਖੋ ਕਲੋਜ ਤੋਂ। ਇਹ ਦੂਸਰੇ ਆ ਮੋਤੀ ਜਿਹੇ ਲੱਗੇ ਆ ਵਾਈਟ, ਇਹ ਨਗ ਨਹੀਂ ਹੈਗੇ, ਮਤਲਬ ਮੋਤੀ ਹੈਗੇ ਇਹ, ਤੇ ਤਾਂ ਕਰਕੇ ਇਹ ਮਹਿੰਗੀ ਲਾਈ ਆ। ਇਹ ਮੂਹਰੋਂ ਇਹ ਆ ਡਿਜ਼ਾਈਨ ਆ, ਇਹ ਵੇਖੋ। ਤੇ ਪਹਿਲਾਂ ਮੈਂ ਇਹ ਲੈ ਲਈ ਸੀਗੀ ਤੇ ਬਾਅਦ ਚ ਮੈਨੂੰ ਇਹ ਜੁੱਤੀ ਪਸੰਦ ਆ ਗਈ ਗਾਹਾਂ ਆ ਕੇ, ਤੇ ਤਾਂ ਕਰਕੇ ਮੈਂ ਦੋ ਲੈ ਲਏ, ਨਹੀਂ ਤਾਂ ਇੱਕ ਹੀ ਜੋੜਾ ਲੈਣਾ ਸੀਗਾ। ਤੇ ਇਹ ਫਤਿਹ ਦੇ ਪਾਪਾ ਦੇ ਹੈਗੇ ਜੀਨਸ ਨਾਲ ਪਹਿਨਣ ਨੂੰ, ਪਾਉਣ ਨੂੰ। ਤੇ ਇਹ ਆ ਗਏ ਕਾਕੇ ਦੇ। ਇਹ ਇਹ ਤਾਂ ਮੈਂ ਕੱਲ ਵਾਲੀ ਵੀਡੀਓ 'ਚ ਵੀ ਦਿਖਾਏ ਸੀ ਵਲੌਗ 'ਚ। ਤੇ ਇਹ ਪਾਰਟੀ ਵੇਅਰ ਹੈਗੇ, ਵਧੀਆ ਮਹਿੰਗੇ ਵਾਲੇ ਹੈਗੇ ਵੀ ਬੂਟ, ਤੇ ਚਮਕੀਲੇ ਜਿਹੇ ਆ ਥੋੜੇ ਜਿਹੇ। ਤੇ ਆਹ ਫਤਿਹ ਦੇ ਵੀ ਕੱਲ ਮੈਂ ਬੂਟ ਦਿਖਾਤੇ ਸੀਗੇ ਵਲੌਗ 'ਚ, ਵੀਡੀਓ 'ਚ। ਇਹ ਇਸ ਤਰੀਕੇ ਦੇ ਆ, ਇਹ ਦੇਖੋ। ਤੇ ਇਹ ਹੈਗੇ ਛੋਟੇ ਕਾਕੇ ਦੇ ਕੱਪੜੇ, ਇਹ ਦੇਖੋ ਜੀ, ਇਹ ਛੋਟੇ ਕਾਕੇ ਦੇ ਆ ਗਏ ਕੱਪੜੇ ਸੈੱਟ। ਤੇ ਕਲਰ ਇਹ ਚ ਥੋੜਾ ਜਿਹਾ ਅਲੱਗ ਤੋਂ ਲੱਗ ਰਿਹਾ ਹੈਗਾ ਵੀਡੀਓ 'ਚ, ਵੈਸੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਇਹਦਾ। ਤੇ ਇਸ ਤਰੀਕੇ ਦੀਆਂ ਇਹਦੀਆਂ ਬਾਹਾਂ ਪੂਰੀਆਂ ਫੁੱਲ ਬਾਜੂ ਦਾ ਇਹ ਇਸ ਤਰੀਕੇ ਦਾ ਸੈੱਟ ਹੈ ਇਹ। ਤੇ ਇਹ ਛੋਟੇ ਕਾਕੇ ਦਾ ਗਾ, ਇਹ ਦੋਨੋਂ ਸੈੱਟ ਛੋਟੇ ਕਾਕੇ ਦੇ ਆ। ਇੱਕ ਇਹ ਵਾਲਾ ਗਾ, ਇਹ ਹੈਗਾ ਗਾ, ਇਹ ਪੈਂਟ ਹੈਗੀ। ਤੇ ਪੈਂਟ ਵੀ ਵੇਖੋ ਕਿੱਡੀ ਸੋਹਣੀ ਹੈ ਨਿੱਕੇ ਜਿਹੇ ਦੀ, ਸਾਈਡ ਤੇ ਜੇਬਾਂ ਵਾਲੀ। ਤੇ ਇਹ ਹੈਗਾ ਗਾ ਆਹ ਇਹਦਾ ਬਲੇਜ਼ਰ ਹੈਗਾ। ਤੇ ਇਹ ਹੇਠਾਂ ਦੀ ਬਲੈਕ ਟੀ-ਸ਼ਰਟ ਹੈ ਇਹਦੇ, ਇਹ ਵਾਲਾ ਦੇਖੋ ਕਿੰਨਾ ਪਿਆਰਾ ਸੈੱਟ ਲੱਗ ਰਿਹਾ ਇਹ ਛੋਟੇ ਜਿਹੇ ਦਾ। ਇਹ ਵੀ ਆ ਇਸ ਤਰੀਕੇ ਨਾਲ।
ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਤੁਹਾਨੂੰ ਇਹ ਕਿੱਦਾਂ ਦਾ ਲੱਗਦਾ ਗਾ, ਸਾਰੀ ਸ਼ਾਪਿੰਗ ਕਿੱਦਾਂ ਦੀ ਲੱਗੀ ਮੇਰੀ। ਤੇ ਕੱਪੜਾ ਇਹਦਾ ਬਹੁਤ ਵਧੀਆ ਸਟੱਫ ਹੈਗਾ। ਤੇ ਇਦੋਂ ਅੱਗੇ ਆ ਗਿਆ ਜੀ ਆਹ ਫਤਿਹ ਦੀ ਆਹ ਜੈਕਟ। ਤੇ ਆਹ ਜੈਕਟ ਆ ਗਈ ਜੀ ਫਤਿਹ ਦੀ, ਤੇ ਇਹ ਵੀ ਬਹੁਤ ਵਧੀਆ ਚੀਜ਼ ਹੈਗੀ। ਤੇ ਇਹ ਲੈਤੀ ਆਪਾਂ ਨੇ ਫਤਿਹ ਵਾਸਤੇ। ਤੇ ਇਹ ਆ ਗਈ ਫਤਿਹ ਦੀ ਪੈਂਟ। ਇਹ ਬਸ ਜਿੱਦਾਂ ਮੇਰੇ ਤੋਂ ਰੱਖੇ ਗਏ ਮੈਂ ਸਮਾਨ ਰੱਖ ਲਿਆ ਮੰਜੇ ਤੇ ਸਾਰਾ ਤੁਹਾਨੂੰ ਦਿਖਾਉਣ ਲਈ ਵੀਡੀਓ 'ਚ। ਤੇ ਫਤਿਹ ਦੀ ਪੈਂਟ ਹੈਗੀ। ਤੇ ਇਹ ਹੈਗੀ ਆ ਬਲੈਕ ਉਹਦੇ ਨਾਲ ਸ਼ਰਟ, ਟੀ-ਸ਼ਰਟ ਆ ਗਈ, ਫੁੱਲ ਬਾਜੂ ਦੀ ਹੈ ਇਹ। ਇਹ ਇਦਾਂ ਦੀ, ਇਹ ਵੇਖੋ ਉਹਦੇ ਨਾਲ ਦੀ ਪੈਂਟ ਹੈਗੀ ਇਹ। ਤੇ ਟੀ-ਸ਼ਰਟ ਸ਼ਰਟ ਹੈਗੀ। ਤੇ ਇਹ ਆ ਗਏ ਜੀ ਜਰਾਬਾਂ, ਸੌਕਸ ਫਤਿਹ ਦੇ ਪਾਪਾ ਦੀਆਂ ਤੇ ਬਨੈਣਾ। ਤੇ ਇਹ ਮੇਰਾ ਸੂਟ ਵੇਖੋ ਜੀ, ਇਹ ਦੇਖੋ ਇਸ ਤਰੀਕੇ ਦਾ ਮੇਰਾ ਸੂਟ ਹੈ। ਤੇ ਸਾਰਾ ਵੀ ਤੁਹਾਨੂੰ ਖੋਲ ਕੇ ਦਿਖਾਉਂਗੀ। ਬਾਕੀ ਇਹ ਇਦਾਂ ਫਲਾਵਰ ਹੈਗੇ ਇਹ 'ਚ ਤੇ ਇਹਦਾ ਦੁਪੱਟਾ ਵੀ ਬਹੁਤ ਪਿਆਰਾ ਗਾ, ਔਰਗੈਂਜਾ ਦਾ ਦੁਪੱਟਾ ਗਾ ਇਹ, ਨੈਟ ਜੀ ਵਾਲਾ ਆਹ ਇਹ ਦੁਪੱਟਾ ਗਾ। ਇਹ ਖੋਲ ਕੇ ਦਿਖਾਉਂਗੀ ਤੁਹਾਨੂੰ ਮੈਂ। ਤੇ ਹਜੇ ਇਦਾਂ ਹੀ। ਤੇ ਇਹ ਹੈਗਾ ਜੀ ਜੈਕਟ ਫਤਿਹ ਦੇ ਪਾਪਾ ਦੀ ਹੈ, ਇਹ ਜੈਕਟ ਲੈ ਕੇ ਆਏ ਆ। ਇਹ ਵੀ ਬਹੁਤ ਸੋਹਣੀ ਹੈਗੀ, ਬਹੁਤ ਜ਼ਿਆਦਾ ਵਧੀਆ ਚੀਜ਼ ਹੈ ਇਹ। ਤੇ ਇਹ ਆ ਗਈ ਜੀਨਸ ਇਹਨਾਂ ਦੀ, ਸਾਈਡ ਤੇ ਪਾਕਟ ਵਾਲੀ ਹੈ ਇਹ। ਤੇ ਇਹ ਹੈਗੀ ਟੀ-ਸ਼ਰਟ ਫਤਿਹ ਦੇ ਪਾਪਾ ਦੀ। ਇਹ ਟੀ-ਸ਼ਰਟ ਉਹ ਤੋਂ ਦੀ ਇਹ ਜੈਕਟ ਲੈਤੀ ਆਪਾਂ ਨੇ। ਤੇ ਬਲੈਕ ਵਾਲੀ ਟੀ-ਸ਼ਰਟ ਹੈ ਇਹਨਾਂ ਦੀ, ਇਹ ਵੀ ਮੈਨੂੰ ਪਸੰਦ ਸੀਗੀ, ਮੇਰੀ ਪਸੰਦ ਦੀ ਹੈ ਇਹ। ਤੇ ਇਹ ਹੈਗੀ ਇਹਨਾਂ ਦੀ ਬੈਲਟ। ਤੇ ਇਹ ਹੈਗਾ ਮੇਰਾ ਮੇਕਅਪ ਦਾ, ਮੇਕਅਪ ਮੇਕਅਪ ਦਾ ਨਹੀਂ ਮਤਲਬ ਵੈਸੇ ਹੀ ਥੋੜਾ ਸਮਾਨ ਲਿੱਤਾ ਇਹ।
ਤੇ ਇਹ ਹੈਗੀ ਇਹਨਾਂ ਦੀ ਬਲੀਚ, ਕਿਉਂਕਿ ਮੈਂ ਤਾਂ ਲਗਾਣੀ ਨਹੀਂ, ਫੇਸ਼ੀਅਲ ਕਰਵਾਇਆ ਹੋਇਆਗਾ ਦੂਸਰਾ ਹਾਈਡਰਾ, ਤੇ ਮੇਰੇ ਅੱਡ ਪ੍ਰੋਡਕਟ ਦਿੱਤੇ ਉਹਨਾਂ ਨੇ। ਇਹ ਬਲੀਚ ਹੈਗੀ, ਬਿਨਾਂ ਐਕਟੀਵੇਟਰ ਤੋਂ ਹੁੰਦੀ ਹੈ ਇਹ, ਬਹੁਤ ਵਧੀਆ, ਡੀ ਟੈਨ ਵਾਸਤੇ ਬਹੁਤ ਵਧੀਆ ਇਹ। ਤੇ ਇਹ ਹੈਗਾ ਮਾਸਕ, ਜਿਵੇਂ ਕਿ ਫੇਸ ਤੇ ਕਿੱਲ ਵਗੈਰਾ ਹੁੰਦੇ ਆ ਤੇ ਜਾਂ ਛੋਟੇ ਛੋਟੇ ਵਾਲ ਜੇ ਹੁੰਦੇ ਆ ਕਾਫੀ ਫੇਸ ਤੇ ਆਪਣੇ, ਤੇ ਉਹਦੇ ਲਈ ਬਹੁਤ ਵਧੀਆ। ਤੇ ਬਾਕੀ ਥੋੜੀ ਬਹੁਤੀ ਕਾਲਸ ਜੀ ਹੁੰਦੀ ਹੈ, ਜਿਵੇਂ ਮੈਲ ਮੂਲ ਜੋ ਵੀ ਪੱਟੀ ਜਾਂਦੀ ਹੈ ਇਹਦੇ ਨਾਲ, ਇਹਨੂੰ ਆਪਾਂ ਤਾਂ ਲੈ ਕੇ ਆਂਦਾ। ਤੇ ਇਹ ਹੈਗਾ ਬਲੈਕਬੈਰੀ ਦਾ ਪਰਫਿਊਮ। ਤੇ ਇੱਧਰ ਇਹ ਸੀਰਮ ਆ ਗਿਆ, ਹੇਅਰ ਸੀਰਮ ਆ ਇਹ ਪਿਓਰ ਰੂਟਸ ਦਾ। ਤੇ ਆਪਾਂ ਨੇ ਲੋਸ਼ਨ ਲਿਆਂਦਾ। ਤੇ ਇਹ ਲੈਤੀਆਂ ਮੈਂ ਦੋ ਲਿਪਸਟਿਕਾਂ, ਇੱਕ ਮੈਰੂਨ ਹੈਗੀ ਇਹ ਵਾਲੀ, ਤੇ ਇਹ ਹੈਗੀ ਹੈਗੀ ਬਰਾਊਨ। ਤੇ ਇਹ ਹੈਗੇ ਆ ਮੇਰੇ ਕੰਗਣ, ਦੋ ਦੋ ਹੈਗੇ ਇਹ। ਇਹ ਹੈਗੀ ਹੈ ਇਹ ਚੀਜ਼, ਦੋ ਦੋ ਕੰਗਣ ਆ ਇਹ। ਸ਼ਾਇਦ ਮੈਂ ਇਹਦੇ ਨਾਲ ਦੀਆਂ ਵੈਲਵਟ ਦੀਆਂ ਚੂੜੀਆਂ ਇਦਾਂ ਦੀਆਂ ਲੈ ਲਾਂ ਇਸ ਰੰਗ ਦੀਆਂ, ਤੇ ਇਹਦੇ ਵਿੱਚ ਪਾ ਲੂੰਗੀ ਕੜਿਆਂ ਦੇ, ਤੇ ਬਹੁਤ ਸੋਹਣਾ ਬਣ ਜੂਗਾ ਉਹ ਸੈੱਟ। ਤੇ ਇਹ ਕਲੈਕਚਰ ਲਿੱਤਾ ਸੀਗਾ ਇੱਕ ਮੈਂ ਇਹ ਵਾਲਾ।
ਆਰ ਕੋਲ ਮਮਾ ਇੰਨੇ ਆ ਲਈ।
ਇੱਧਰ ਫਤਿਹ ਆ ਗਿਆ ਤੁਹਾਨੂੰ ਸਮਾਨ ਦਿਖਾਉਣ, ਦੇਖੋ।
ਤੇਲ। ਅੱਜ ਕੋ ਲਈ ਤੇਲ।
ਹੈਂ, ਕੀ ਇਹ ਤੇਲ ਆ ਇਹ?
ਹਾਂ, ਤੇਲ।
ਤੇ ਇਹ ਏਅਰਿੰਗ ਲੈਤੇ ਸੀ ਇੱਕ ਮੈਂ,
ਆਰ ਕੇ ਕੇ ਆਹਾ ਮਮਾ ਲਿਆ।
ਇਹ ਲਏ ਸੀਗੇ ਮੈਂ ਮੋਰ ਪੰਖੀ ਅਜੇ ਹਜੇ ਛੂਟ ਨਾਲ ਤਾਂ ਵਿਆਹ ਵਾਸਤੇ ਤਾਂ ਮਿਲੇ ਨਹੀਂ।
ਆ ਮਮਾ ਦਾ ਮੈਂ ਜੀ ਪਾਲਾ। ਅੱਜ ਕੋ ਮੈਂ ਦੇ ਜੀ ਕਾਲਾ।
ਤੇ ਇਹ ਲਿਆਂਦੇ ਸੀ ਵੈਸੇ ਹੀ ਮੈਂ, ਮੈਨੂੰ ਸੋਹਣੇ ਲੱਗਿਆ ਡਿਜ਼ਾਈਨ ਜਿਹਾ।
ਆਹਾ ਮੈਂ ਲਾ ਲਿਆ। ਦੇਖੋ ਆਹਾ ਪਹਿਲਾਂ ਹੋ ਗਿਆ।
ਹੂੰ ਤੇ ਆਹ ਇੱਕ ਰਬੜ ਬੈਂਡ ਲੈ ਲਿਆ ਵੈਸੇ ਹੀ।
ਹਾਲਾ ਬਲਾ ਹੋ ਗਿਆ।
ਤੇ ਇੱਧਰ ਬਾਏ ਬਾਏ ਕਰਦੇ, ਐ ਪੁੱਛੋ ਕਿ ਕਿੱਦਾਂ ਦਾ ਲੱਗਿਆ ਜੀ ਤੁਹਾਨੂੰ ਸਾਰਾ ਸਮਾਨ।
ਇੱਥੇ ਕੋ ਪੋਤੀ ਕਾ ਬੇਦੀ।
ਹਾਂ, ਇੱਕ ਵੀਰੇ ਦੇ ਬੂਟ।
ਹਾਈ ਕਾ ਬੇਦੀ ਪੋਤੀ।
ਹੁਣ ਪੁੱਛ ਕੇ ਸਾਰਿਆਂ ਨੂੰ ਮੇਰਾ ਸਮਾਨ ਕੀ ਕਿ ਕਿਵੇਂ ਦੇ ਲੱਗੇ ਮੇਰੇ ਕੱਪੜੇ।
ਆ ਪਾਪਾ ਸੇ ਕੋ ਪਾਪਾ ਬੋਤੀ ਆਹਾ।
ਹਾਂ, ਪਾਪਾ ਦੇ ਬੂਟ ਆ। ਐ ਪੁੱਛੋ ਕਿ ਸਾਰਿਆਂ ਨੂੰ ਮੇਰੇ ਕੱਪੜੇ ਕਿੱਦਾਂ ਦੇ ਲੱਗੇ ਹੈਂ।
ਆਛੇ ਕੋ ਮੈਨੂੰ ਆਹਾ ਬੋਲਿਆ।
ਹਾਂ, ਕਹਿ ਕਹਿ ਮੇਰੇ ਕੱਪੜੇ ਸੋਹਣੇ ਲੱਗੇ ਸਾਰਿਆਂ ਨੂੰ।
ਆ ਅੱਜ ਕੋ ਮੈਨੂੰ ਅੱਜ ਕੋ ਮੈਨੂੰ ਪੂਤ।
ਹਾਂ, ਫਤਿਹ ਦੇ ਬੂਟ ਆ, ਕਹਿੰਦਾ ਮੇਰੇ ਬੂਟ ਆ। ਐ ਪੁੱਛ ਲੈ ਕਿ ਮੇਰੇ ਕੱਪੜੇ ਸੋਹਣੇ ਆ ਜੀ।
ਹਾਂ, ਇੱਥੇ ਕੋ ਪੂਤੀ ਨੋਨਾ।
ਹਾਂ, ਸੋਹਣੇ ਆ, ਹੁਣ ਤਾਂ ਸਾਰੇ ਇਹਨੂੰ ਤਾਂ ਸਾਰੇ ਸੋਹਣੇ ਸੋਹਣੇ ਲੱਗਦੇ ਆ। ਇਹ ਹੈਗਾ ਜੀ ਮੇਰਾ ਸੂਟ, ਵੇਖੋ
ਅੱਜ ਕੋ
ਇਹ ਇਹਦਾ ਡਿਜ਼ਾਈਨ ਆ ਪ੍ਰੋਪਰ, ਤੇ ਇਹ ਚ ਦੂਸਰੀ ਮੋਟੇ ਵਾਲੀ ਲਾਈਨਿੰਗ ਲੱਗੂਗੀ, ਚਮਕੀਲਾ ਜਿਹਾ ਕੱਪੜਾ ਹੁੰਦਾ ਜਿਹੜਾ, ਤੇ ਕਾਟਨ ਦੀ ਨਹੀਂ ਇਹ ਚ ਲੱਗਣੀ ਕਿਉਂਕਿ ਇਹ ਪਤਲਾ ਹੈਗਾ ਕਾਫੀ, ਔਰਗੰਜਾ ਦਾ ਹੁੰਦਾ ਜਿਵੇਂ ਸੂਟ ਸਟਾਫ ਇਦਾਂ ਦਾ ਗਾ।
ਆਹਾ ਤਾਂ ਆਛੇ ਕੋ ਕਲ ਆ ਗਿਆ ਜੀ ਕਲ ਆ ਗਿਆ ਛਿਕ ਹੋ ਗਿਆ ਬੱਲਾ ਖਾ ਥੋੜਾ ਖਾ ਆ ਛਿਕ ਵਾਲਾ ਆਗੀ ਵਾਲਾ ਵਾਲਾ ਆ ਚਿਕੂ ਆਹਾ ਛ ਆਹਾ ਪੱਤਾ ਛ ਹਾਂ
ਤੇ ਇਹਦਾ ਦੁਪੱਟਾ ਵੀ ਦਿਖਾਉਣੀ ਆ, ਆਹ ਇਹਦਾ ਦੁਪੱਟਾ, ਇਹ ਵੇਖੋ ਕਿੰਨਾ ਪਿਆਰਾ ਲੱਗ ਰਿਹਾ।
ਹਾਂ ਪਹਿਲਾ ਲੈ ਲਿਆ।
ਚੁੱਕੋ ਮੈਂ
ਸਾਰੇ ਤੇ ਵਰਕ ਹੈ ਤੇ ਬਹੁਤ ਜ਼ਿਆਦਾ ਸੋਹਣਾ ਗਾ। ਔਰਗੰਜਾ ਦੇ ਦੁਪੱਟੇ ਆਉਂਦੇ ਨਾ ਜਿਵੇਂ, ਉਦਾਂ ਦਾ ਇਹ ਦੁਪੱਟਾ ਨੈਟ ਜੀ ਵਾਂਗ। ਤੇ ਕਮੈਂਟਾਂ 'ਚ ਜ਼ਰੂਰ ਦੱਸਣਾ ਜੀ ਤੁਹਾਨੂੰ ਸਾਡੀ ਸ਼ਾਪਿੰਗ ਕਿੱਦਾਂ ਦੀ ਲੱਗੀ ਸਾਰੀ।
ਆ ਚੁੱਕੋ
ਤੇ ਬਾਕੀ ਮਿਲਦੇ ਆ ਕੱਲ ਦੀ ਵੀਡੀਓ 'ਚ, ਤੇ ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।
ਦਾ ਆ ਚੁੱਕੋ।